ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਕੌੜਾ ਸਬਜ਼ੀ ਬਣਾਵਾਂਗੇ। ਉਹਦੇ ਲਈ ਅਸੀਂ ਆਲੂ ਬੋਇਲ ਕਰਾਂਗੇ। ਬਾਕੀ ਅਸੀਂ ਜੋ ਜੋ ਸਮਾਨ ਵਿੱਚ ਐਡ ਕਰਨਾ ਉਹ ਪਾਵਾਂਗੇ। ਲਓ ਜੀ, ਤੇਲ ਦੇ ਵਿੱਚ ਅਸੀਂ ਪਾਇਆ ਜੀਰਾ, ਲਸਣ, ਅਦਰਕ ਪਾਵਾਂਗੇ, ਪਿਆਜ਼ ਪਾਵਾਂਗੇ। ਲੋ ਜੀ, ਸਾਡੇ ਆਲੂ ਵੀ ਬੋਇਲ ਹੋ ਚੁੱਕੇ ਆ। ਅਸੀਂ ਇਹਨੂੰ ਮੀਡੀਅਮ ਗੈਸ ਤੇ ਰੱਖਾਂਗੇ। ਟਮਾਟਰ ਐਡ ਕਰਾਂਗੇ ਅਸੀਂ ਇਹਦੇ 'ਚ, ਹਰੀ ਮਿਰਚ ਪਾਵਾਂਗੇ, ਅਕੋਰਡਿੰਗ ਟੇਸਟ ਆਪਣਾ ਨਮਕ, ਹਲਦੀ, ਜੋ ਵੀ ਮਸਾਲੇ ਤੁਸੀਂ ਐਡ ਕਰਨਾ ਚਾਹੁੰਦੇ। ਲੋ ਜੀ, ਆਲੂ ਸਾਡੇ ਬੋਇਲ ਆ, ਇਹਨਾਂ ਨੂੰ ਛਿੱਲ ਲਿਆ ਸੀ। ਜਿੱਦਾਂ ਵੀ ਤੁਸੀਂ ਇਹਦੀ ਕਟਿੰਗ ਕਰਨਾ ਚਾਹੁੰਦੇ ਕਰ ਸਕਦੇ ਆ। ਚਲੋ ਜੀ, ਤੜਕਾ ਸਾਡਾ ਤਿਆਰ ਆ। ਆਲੂ ਐਡ ਕਰਾਂਗੇ ਇਹਦੇ 'ਚ। ਜੋ ਪਕੌੜਿਆਂ ਦਾ ਸਾਡਾ ਝੂਰ ਭੂਰ ਬਚਿਆ ਸੀਗਾ ਉਹ ਅਸੀਂ ਐਡ ਕਰਾਂਗੇ। ਅਸੀਂ ਇਹਦੇ ਵਿੱਚ ਜਿੰਨੀ ਵੀ ਪਾਣੀ ਦੀ ਤਰੀ ਤੁਸੀਂ ਜਿੰਨੀ ਵੀ ਚਾਹੋਗੇ ਪਾ ਸਕਦੇ ਆ ਪਾਣੀ। ਲਓ ਜੀ, ਸਬਜ਼ੀ ਰਿੱਝ ਚੁੱਕੀ। ਧੰਨਵਾਦ ਜੀ, thank you.